ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਸ਼ਨੀਵਾਰ ਅਤੇ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਪੇਪਰ ਵਾਂਗੂ ਪਹਿਲਾਂ ਆਪਾਂ ਟਰਾਇਲ ਪੈਰਾ ਬੋਲਦੇ ਹਾਂ, ਜਿਹਦੇ ਵਿੱਚ ਤੁਹਾਡਾ ਹੱਥ ਚੱਲ ਸਕੇ, ਫਿਰ ਪ੍ਰੋਪਰ ਦੋ ਪੈਰੇ। ਚਲੋ ਆਪਾਂ ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਰੈਡੀ ਹੋ ਜਾਓ। ਰੈਡੀ। ਸਰਦੀਆਂ ਦੇ ਦਿਨ, ਸਵੇਰ ਦੇ ਕੋਈ 7 ਕੁ ਵਜੇ ਵੱਜੇ ਹੋਣਗੇ ਡੰਡੀ। ਬਾਹਰ ਗੇਟ ਦੀ ਘੰਟੀ ਖੜਕੀ ਡੰਡੀ। ਮੈਂ ਆਪਣੇ ਬੇਟੇ ਨੂੰ ਕਿਹਾ ਕਿ ਬਾਹਰ ਜਾ ਕੇ ਦੇਖ ਕੌਣ ਹੈ ਡੰਡੀ। ਬੇਟਾ ਉੱਠਿਆ ਅਤੇ ਬਾਹਰ ਜਾ ਕੇ ਵੇਖ ਕੇ ਕਹਿਣ ਲੱਗਾ ਕਿ ਪਾਪਾ, ਬਾਹਰ ਕੂੜੇ ਵਾਲਾ ਆਇਆ ਹੈ ਡੰਡੀ। ਬੇਟੇ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਬਹੁਤ ਅਜੀਬ ਜਿਹਾ ਲੱਗਾ ਅਤੇ ਸਹਿਜੇ ਹੀ ਮੇਰੇ ਮੂੰਹੋਂ ਨਿਕਲ ਆਇਆ ਕਿ ਬੇਟਾ, ਇਹ ਕੂੜੇ ਵਾਲਾ ਨਹੀਂ, ਕੂੜੇ ਵਾਲਾ ਤਾਂ ਅਸੀਂ ਹਾਂ, ਇਹ ਸਫਾਈ ਵਾਲਾ ਹੈ ਡੰਡੀ। ਇਹ ਗੱਲ ਸੁਣ ਕੇ ਮੇਰਾ ਬੇਟਾ ਕੁਝ ਸਮੇਂ ਲਈ ਦੁਚਿੱਤੀ ਵਿੱਚ ਪੈ ਗਿਆ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਹੁਣ ਵੀਡੀਓ ਰੋਕਣੀ ਹੈ ਤੁਸੀਂ ਰੋਕ ਸਕਦੇ ਹੋ ਅਤੇ ਆਪਾਂ ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਹਾਂਜੀ, ਰੈਡੀ ਹੋ? ਰੈਡੀ। ਬਾਲ ਨਾਨਕ ਵਿੱਚ ਛੋਟੀ ਉਮਰ ਤੋਂ ਹੀ ਕੁਝ ਵਿਸ਼ੇਸ਼ਤਾਈਆਂ ਸਨ ਜੋ ਆਮ ਬਾਲਕਾਂ ਵਿੱਚ ਨਹੀਂ ਹੋਇਆ ਕਰਦੀਆਂ, ਪਰ ਮਾਪਿਆਂ ਦੀ ਨਜ਼ਰ ਵਿੱਚ ਉਹ ਇੱਕ ਸਧਾਰਨ ਬਾਲਕ ਸੀ ਜਿਸ ਲਈ ਉਹ ਉਸ ਨੂੰ ਹੋਰ ਬਾਲਕਾਂ ਵਾਂਗੂੰ ਵਿਚਰਦਾ ਵੇਖਣਾ ਚਾਹੁੰਦੇ ਸਨ ਡੰਡੀ। ਇਸ ਲਈ ਉਹਨਾਂ ਨੇ ਨਾਨਕ ਨੂੰ ਵਾਰੀ-ਵਾਰੀ ਅਜਿਹੇ ਕੰਮਾਂ ਉੱਤੇ ਲਾਇਆ ਜਿਹੋ-ਜਿਹੇ ਉਸ ਸ਼੍ਰੇਣੀ ਦੇ ਬੱਚੇ ਕਰਦੇ ਸਨ ਡੰਡੀ। ਜਦੋਂ ਉਸ ਦੀ ਅਵਸਥਾ ਪੜ੍ਹਨਯੋਗ ਹੋਈ ਤਾਂ ਤਲਵੰਡੀ ਦੇ ਪਾਂਧੇ ਅਤੇ ਮੌਲਵੀ ਪਾਸ ਪੜ੍ਹਨੇ ਵੀ ਪਾਇਆ ਡੰਡੀ।
ਨਾਨਕ ਵੱਡਾ ਆਗਿਆਕਾਰ ਸਪੁੱਤਰ ਸੀ, ਇਸ ਲਈ ਜੋ ਕੰਮ ਵੀ ਮਾਪਿਆਂ ਨੇ ਸੌਂਪਿਆ ਸਤਬਚਨ ਕਿਹਾ ਅਤੇ ਕਰਨ ਲੱਗ ਪਿਆ ਡੰਡੀ। ਹਰ ਕੰਮ ਕਰਨ ਦੀ ਵਿਧੀ ਉਸ ਦੀ ਆਪਣੀ ਸੀ ਜੋ ਮਾਪਿਆਂ ਨੂੰ ਨਹੀਂ ਜੱਚਦੀ ਸੀ ਡੰਡੀ। ਅਜਿਹੇ ਸਾਰੇ ਕੰਮ ਨਾਨਕ ਨੇ ਤਲਵੰਡੀ ਵਿੱਚ ਰਹਿੰਦਿਆਂ ਕੀਤੇ ਜਿਸ ਕਾਰਨ ਤਲਵੰਡੀ ਦੀਆਂ ਕਈ ਵਿਸ਼ੇਸ਼ ਥਾਵਾਂ ਅਤੇ ਸਧਾਰਨ ਜੰਗਲੀ ਰੁੱਖ ਜਿਨ੍ਹਾਂ ਦੀ ਛਾਵੇਂ ਨਾਨਕ ਬਹਿੰਦਾ ਖਲੋਂਦਾ ਰਿਹਾ ਉਸ ਦੇ ਨਾਂ ਨਾਲ ਸੰਬੰਧਿਤ ਹੋ ਗਏ ਡੰਡੀ। ਇਸ ਲਈ ਇਸ ਅਵਸਥਾ ਅੰਦਰ ਆਪ ਦੇ ਤਲਵੰਡੀ ਵਿੱਚ ਵਰਤਾਏ ਕਈ ਕੌਤਕ ਅਤੇ ਕੀਤੇ ਕਰਤੱਵਾਂ ਨੇ ਆਪ ਦੀ ਵਡਿਆਈ ਵਿੱਚ ਹੋਰ ਵਾਧਾ ਕਰ ਦਿੱਤਾ ਡੰਡੀ। ਆਪ ਤਲਵੰਡੀ ਵਿੱਚ ਬਹੁਤ ਸਾਲ ਨਹੀਂ ਰਹੇ ਅਤੇ ਜਵਾਨ ਹੋਣ ਸਾਰ ਹੀ ਆਪ ਨੂੰ ਸੁਲਤਾਨਪੁਰ ਦੇ ਨਵਾਬ ਦਾ ਮੋਦੀ ਬਣਨਾ ਪਿਆ ਜਿਸ ਤੋਂ ਪਿੱਛੋਂ ਆਪ ਦਾ ਜਗਤ ਸੁਧਾਰਨ ਦਾ।
ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ ਹੁਣ। ਰੈਡੀ। ਲੱਖਾਂ ਪ੍ਰਕਾਸ਼ ਵਰ੍ਹੇ ਦੂਰ ਇੱਕ ਧਰਤੀ ਵਰਗਾ ਗ੍ਰਹਿ ਸੀ ਡੰਡੀ। ਉੱਥੇ ਵੀ ਸਾਡੀ ਧਰਤੀ ਵਾਂਗ ਉੱਥੋਂ ਦੇ ਵਾਸੀਆਂ ਵੱਲੋਂ ਵਾਤਾਵਰਨ ਦਾ ਘਾਣ ਦਿਨ-ਬ-ਦਿਨ ਕੀਤਾ ਜਾ ਰਿਹਾ ਸੀ, ਪਰ ਕੁਝ ਵਾਤਾਵਰਨ ਰੱਖਿਅਕ ਸਮੂਹਾਂ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਕਾਰਨ ਬੜੀ ਮੁਸ਼ਕਲ ਨਾਲ ਸੰਤੁਲਨ ਬਣਿਆ ਹੋਇਆ ਸੀ ਡੰਡੀ। ਫਿਰ ਇੱਕ ਦਿਨ ਉਸ ਗ੍ਰਹਿ ਉੱਤੇ ਮੋਬਾਈਲ ਫੋਨ ਦੀ ਕਾਢ ਨੇ ਤਹਿਲਕਾ ਮਚਾ ਦਿੱਤਾ ਡੰਡੀ। ਹਰ ਤਰ੍ਹਾਂ ਦੀ ਜਾਣਕਾਰੀ ਤੱਕ ਪਹੁੰਚ ਆਸਾਨ ਹੋ ਗਈ ਡੰਡੀ। ਵਾਤਾਵਰਨ ਨੂੰ ਬਚਾਉਣ ਵਾਲੇ, ਧਰਮ ਨੂੰ ਬਚਾਉਣ ਵਾਲੇ, ਔਰਤਾਂ ਨੂੰ ਬਚਾਉਣ ਵਾਲੇ ਅਤੇ ਪਤਾ ਨਹੀਂ ਕਿਸ-ਕਿਸ ਤਰ੍ਹਾਂ ਦੇ ਗਰੁੱਪ ਬਣ ਗਏ ਡੰਡੀ। ਮੋਬਾਈਲ ਫੋਨ ਦੀ ਕਾਢ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਗਰੁੱਪ ਹੋਂਦ ਰੱਖਦੇ ਸਨ, ਪਰ ਜ਼ਮੀਨੀ ਪੱਧਰ ਉੱਤੇ ਡੰਡੀ ਬਹੁਤ ਜਾਗਰੂਕਤਾ ਫੈਲੀ ਡੰਡੀ। ਹਰ ਕੋਈ ਆਨਲਾਈਨ ਆਪਣੇ ਪੱਧਰ ਉੱਤੇ ਆਪੋ-ਆਪਣੇ ਮਕਸਦ ਲਈ ਲੜਨ ਲੱਗ ਗਿਆ, ਕਿਉਂਕਿ ਆਨਲਾਈਨ ਲੜਾਈ ਲੜਨਾ ਜ਼ਮੀਨੀ ਤੌਰ ਉੱਤੇ ਲੜਨ ਨਾਲੋਂ ਕਿਤੇ ਸੁਖਾਲਾ ਸੀ ਡੰਡੀ। ਇਸ ਲਈ ਹਰ ਕੋਈ ਵਾਤਾਵਰਨ, ਧਰਮ, ਔਰਤਾਂ ਦੇ ਹੱਕਾਂ ਆਦਿ ਲਈ ਲੜ ਰਿਹਾ ਸੀ ਡੰਡੀ। ਪਹਿਲਾਂ ਜੋ ਵਾਤਾਵਰਨ ਰੱਖਿਅਕ ਲੋਕਾਂ ਦੀ ਗਿਣਤੀ ਲੱਖਾਂ ਵਿੱਚ ਸੀ, ਜਿਨ੍ਹਾਂ ਵੱਲੋਂ ਉਸ ਗ੍ਰਹਿ ਨੂੰ ਬਚਾਇਆ ਹੋਇਆ ਸੀ, ਉਹ ਗਿਣਤੀ ਹੁਣ ਕਰੋੜਾਂ ਵਿੱਚ ਹੋ ਗਈ ਸੀ ਡੰਡੀ। ਫਿਰ ਇੱਕ ਦਿਨ ਉਹ ਗ੍ਰਹਿ ਖਤਮ ਹੋ ਗਿਆ ਡੰਡੀ। ਆਨਲਾਈਨ ਯੋਧਿਆਂ ਨੇ ਬਹੁਤ ਹੈਸ਼ਟੈਗ ਚਲਾਏ, ਕਰੋੜਾਂ ਟਵੀਟ ਕੀਤੇ। ਹਾਂਜੀ, ਧਿਆਨ ਨਾਲ ਕਰਨਾ ਪੈਰਾ ਹੁਣ, ਬਹੁਤ ਆਸਾਨ ਪੈਰੇ ਆ ਤੇ ਜੁੜੇ ਰਹੋ Punjabi zindabad ਨਾਲ। ਧੰਨਵਾਦ ਤੁਹਾਡਾ ਜੀ।